ਕੀ ਰੇਂਜ ਦੀ ਹੈ ਬਾਈ ਇਹ?
ਇਹ ਤੁਹਾਨੂੰ ਛੇ ਹਜ਼ਾਰ ਦੀ ਦੇਵਾਂਗੇ।
ਛੇ ਹਜ਼ਾਰ ਰੁਪਏ ਦੀ ਇਹ।
ਹਾਂਜੀ।
ਆਹ ਦੇਖੋ ਦੋਸਤੋ, ਛੇ ਹਜ਼ਾਰ ਰੁਪਏ ਦੀ ਐਲਈਡੀ ਦੀਵਾਲੀ ਤੱਕ।
ਦੀਵਾਲੀ ਤੱਕ ਜੀ, ਨਾਲ ਗਿਫਟ ਫ੍ਰੀ।
ਅੱਛਾ, ਨਾਲ ਗਿਫਟ।
ਹਾਂਜੀ,
ਆ ਚੱਕੋ ਦੋਸਤੋ, ਨਾਲ ਤਾਂ ਐਲਈਡੀ ਤੇ ਨਾਲ ਗਿਫਟ, ਨਾਲ ਆ ਸਟੈਂਡ ਵੀ।
ਨਾਲ ਸਟੈਂਡ। ਬਾਈ ਜੀ ਗੀਜ਼ਰ ਲੈ ਕੇ ਆਏ ਜੀ ਤੁਹਾਡੇ ਵਾਸਤੇ, ਸਿਆਣਾ ਵਾਸਤੇ ਜੀ।
ਗੀਜ਼ਰ ਇਹ ਕਿੰਨੇ ਦਾ ਬਾਈ ਇਹ?
ਹਾਂਜੀ, ਇਹ ਪੈਂਤੀ ਸੌ ਰੁਪਏ ਦਾ ਜੀ, ਇੱਕ ਸਾਲ ਦੀ ਆਨਲਾਈਨ ਗਾਰੰਟੀ ਹੈ ਜੀ।
ਪੈਂਤੀ ਸੌ ਰੁਪਏ ਦਾ ਇਹ, ਇੱਕ ਸਾਲ ਦੀ ਗਾਰੰਟੀ।
ਹਾਂਜੀ,
ਆਹ ਦੇਖੋ ਦੋਸਤੋ, ਪੈਂਤੀ ਸੌ ਰੁਪਏ ਦਾ ਗੀਜ਼ਰ, ਇੱਕ ਸਾਲ ਦੀ ਗਾਰੰਟੀ।
ਆਪਾਂ ਰਾਡ ਲੈ ਕੇ ਆਏ ਵੀਰੇ, ਇਹ ਇਕੱਤੀ ਮਾਰਚ ਤੱਕ ਦੀ ਫੁੱਲ ਗਾਰੰਟੀ ਆ।
ਠੀਕ ਹੈ ਵੀਰੇ,
ਆ ਪ੍ਰੈਸ ਮਿਲ ਜੂ ਜੀ ਛੇ ਸੌ ਰੁਪਏ ਦੀ, ਸਾਲ ਦੀ ਗਾਰੰਟੀ,
ਠੀਕ ਹੈ। ਚੱਕੋ ਦੋਸਤੋ, ਭਗਵੰਤ ਮਾਨ ਨੇ ਛੇ ਸੌ ਯੂਨਿਟਾਂ ਤੁਹਾਨੂੰ ਮਾਫ ਕੀਤਾ ਤੇ ਲਾਹਾ ਲੈ ਲਓ ਜਿੰਨਾ ਲਿਆ ਜਾਂਦਾ। ਕਿੰਨੇ ਰੁਪਏ ਦਾ ਬਈ ਇਹ?
ਹਜ਼ਾਰ ਰੁਪਏ ਦਾ
ਸਿਰਫ ਹਜ਼ਾਰ ਰੁਪਏ ਦਾ। ਨੈਕਸਟ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਖਾਨ ਮਾਨਸਾ। ਦੋਸਤੋ, ਅੱਜ ਪਹੁੰਚਿਆ ਬੁਢਲਾਡਾ ਸ਼ਹਿਰ ਦੇ ਵਿੱਚ ਮਾਨ ਇਲੈਕਟ੍ਰੀਸ਼ਨ ਬੁਢਲਾਡਾ, ਤੇ ਜਿੱਥੋਂ ਤੁਹਾਨੂੰ ਐਲਈਡੀ, ਪੱਖੇ, ਰੂਮ ਹੀਟਰ, ਗੀਜ਼ਰ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲਣਗੇ।
ਗੀਜ਼ਰ।
ਆਜੋ ਮੇਰੇ ਨਾਲ ਚੱਲਦੇ ਅੰਦਰ। ਮਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਖਾਨ ਸਾਹਿਬ।
ਕਿ ਧਮਾਕੇ ਕਰਤੇ ਨਵੇਂ ਨਵੇਂ, ਲੈ ਦਿਖਾਓ ਬਈ ਕੀ ਲਿਆਏ ਫਿਰ ਐਤਕੀ।
ਹਾਂਜੀ ਹਾਂਜੀ ਬਾਈ ਜੀ, ਆਪਣੇ ਕੋਲੇ ਬੱਤੀ ਇੰਚ ਐਲ ਸੀ ਡੀ ਹੈ ਜੀ, ਸਮਾਰਟ ਐਲ ਸੀ ਡੀ ਹੈ ਜੀ।
ਕੀ ਰੇਂਜ ਦੀ ਹੈ ਬਾਈ ਇਹ?
ਇਹ ਤੁਹਾਨੂੰ ਛੇ ਹਜ਼ਾਰ ਦੀ ਦੇਵਾਂਗੇ।
ਛੇ ਹਜ਼ਾਰ ਰੁਪਏ ਦੀ ਇਹ।
ਹਾਂਜੀ,
ਆਹ ਦੇਖੋ ਦੋਸਤੋ, ਛੇ ਹਜ਼ਾਰ ਰੁਪਏ ਦੀ ਐਲਈਡੀ ਦੀਵਾਲੀ ਤੱਕ।
ਦੀਵਾਲੀ ਤੱਕ ਜੀ, ਨਾਲ ਗਿਫਟ ਫ੍ਰੀ।
ਅੱਛਾ, ਨਾਲ ਗਿਫਟ।
ਹਾਂਜੀ,
ਆ ਚੱਕੋ ਦੋਸਤੋ, ਨਾਲ ਤਾਂ ਐਲਈਡੀ ਤੇ ਨਾਲ ਗਿਫਟ, ਨਾਲ ਆ ਸਟੈਂਡ ਵੀ।
ਨਾਲ ਸਟੈਂਡ। ਹਾਂਜੀ, ਛੇ ਹਜ਼ਾਰ ਰੁਪਏ ਦੀ।
ਠੀਕ ਹੈ, ਕਿੰਨੇ ਰੁਪਏ ਦੀ ਬੋਲੇ ਦੁਬਾਰੇ ਫਿਰ ਦੱਸ ਦੇ। ਛੇ ਹਜ਼ਾਰ ਰੁਪਏ ਦੀ ਐਲਈਡੀ ਤੁਹਾਨੂੰ ਮਿਲੂਗੀ ਬੁਢਲਾਡੇ ਸ਼ਹਿਰ ਦੇ ਵਿੱਚ ਮਾਨ ਇਲੈਕਟ੍ਰੀਸ਼ਨ ਵਾਲਾ ਦੇ।
ਹਾਂਜੀ ਬਾਈ ਜੀ ਗੀਜ਼ਰ ਲੈ ਕੇ ਆਏ ਜੀ ਤੁਹਾਡੇ ਵਾਸਤੇ, ਸਿਆਣਾ ਵਾਸਤੇ ਜੀ।
ਹੋਰ ਬਈ ਕੀ ਆਈਟਮ ਆਪਣੇ ਕੋਲੇ? ਗੀਜ਼ਰ ਇਹ ਕਿੰਨੇ ਦਾ ਬਾਈ ਇਹ?
ਹਾਂਜੀ, ਇਹ ਪੈਂਤੀ ਸੌ ਰੁਪਏ ਦਾ ਜੀ, ਇੱਕ ਸਾਲ ਦੀ ਆਨਲਾਈਨ ਗਾਰੰਟੀ ਹੈ ਜੀ।
ਪੈਂਤੀ ਸੌ ਰੁਪਏ ਦਾ ਇਹ, ਇੱਕ ਸਾਲ ਦੀ ਗਾਰੰਟੀ।
ਹਾਂਜੀ,
ਆਹ ਦੇਖੋ ਦੋਸਤੋ, ਪੈਂਤੀ ਸੌ ਰੁਪਏ ਦਾ ਗੀਜ਼ਰ, ਇੱਕ ਸਾਲ ਦੀ ਗਾਰੰਟੀ। ਤੇ ਕਿੰਨਾ ਕਿੰਨੇ ਲੀਟਰ ਦਾ ਇਹ?
ਇਹ ਪੱਚੀ ਲੀਟਰ ਦਾ ਜੀ।
ਪੱਚੀ ਲੀਟਰ ਦਾ ਗੀਜ਼ਰ ਤੁਹਾਨੂੰ ਮਿਲੂਗਾ ਪੈਂਤੀ ਸੌ ਰੁਪਏ ਦਾ ਤੇ ਇੱਕ ਸਾਲ ਦੀ ਗਾਰੰਟੀ।
ਹਾਂਜੀ, ਨਾਲ ਗਿਫਟ ਫ੍ਰੀ।
ਠੀਕ ਹੈ ਵੀਰੇ। ਅੱਛਾ, ਨਾਲ ਗਿਫਟ। ਆ ਚੱਕੋ ਦੋਸਤੋ, ਨਾਲ ਪਿਆਰਾ ਜਿਹਾ ਗਿਫਟ।
ਇਹ ਦੀਵਾਲੀ ਤੱਕ ਸਕੀਮ ਆ, ਇਹ ਦੀਵਾਲੀ ਤੱਕ ਸਕੀਮ ਹੈ ਜੀ।
ਕਿਉਂ ਤੱਕ ਆਫਰ ਹੈ? ਦੀਵਾਲੀ ਦਾ ਆਫਰ ਆ ਬਾਈ। ਨਾਲ ਆ ਗੀਜ਼ਰ, ਗੀਜ਼ਰ ਨਾਲ ਆ ਗਿਫਟ ਮਿਲੂਗਾ। ਇਹ ਮਿਲੂ ਸਿਰਫ ਪੈਂਤੀ ਸੌ ਰੁਪਏ ਦਾ, ਨਾਲ ਮਿਲੂ ਤੁਹਾਨੂੰ ਇੱਕ ਸਾਲ ਦੀ ਗਾਰੰਟੀ।
ਮਾਨ ਇਲੈਕਟ੍ਰੋਨਿਕਸ ਬੁਢਲਾਡੇ ਤੋਂ ਜੀ।
ਠੀਕ, ਮਾਨ ਇਲੈਕਟ੍ਰੀਸ਼ਨ ਬੁਢਲਾਡਾ।
ਆਪਾਂ ਰਾਡ ਲੈ ਕੇ ਆਏ ਵੀਰੇ, ਇਹ ਇਕੱਤੀ ਮਾਰਚ ਤੱਕ ਦੀ ਫੁੱਲ ਗਾਰੰਟੀ ਆ।
ਠੀਕ ਹੈ ਵੀਰੇ, ਇਕੱਤੀ ਮਾਰਚ ਤੱਕ ਇਹਦੀ ਫੁੱਲ ਗਾਰੰਟੀ ਹੈ।
ਕੱਟ ਜੇ, ਫਟ ਜੇ, ਮੱਚ ਜੇ, ਕੁਛ ਮਰਜ਼ੀ ਹੋਵੇ, ਸਾਡੇ ਕੋਲੇ ਲੈ ਕੇ ਆਓ,
ਕੱਟ ਜੇ, ਫਟ ਜੇ, ਮਾਚੇ, ਕੁਛ ਵੀ ਹੋਏ, ਇਕੱਤੀ ਮਾਰਚ ਤੱਕ ਇਹਨੂੰ ਕੁਛ ਵੀ ਹੋ ਗਿਆ, ਨਵਾਂ ਪੀਸ ਟੂ ਪੀਸ ਚੇਂਜ ਕਰਕੇ ਦੇਗਾ।
ਨਵਾਂ ਪੀਸ ਮਿਲੂਗਾ। ਹਾਂਜੀ, ਨਾ ਨਾ ਨਵਾਂ ਹੀ ਮਿਲੂ ਜੀ, ਬੀਮਾ ਹੀ ਕਰਤਾ ਜੀ ਤੁਸੀਂ ਨਾਲ।
ਕੋਈ ਰਿਪੇਅਰ ਤਾਂ ਨਹੀਂ ਕਰਕੇ ਦਿੰਦਾ? ਰਿਪੇਅਰ ਵੀ ਆ ਚੱਕੋ, ਬਾਈ ਕਹਿੰਦਾ ਬੀਮਾ ਹੀ ਕਰਤਾ ਬਾਈ ਨੇ।
ਹਾਂਜੀ, ਉਸ ਤੋਂ ਬਾਅਦ ਐਚ ਡੀ ਬਾਕਸ ਆ ਜੀ, ਡਿਸ਼ ਟੀਵੀ ਕੰਪਨੀ ਦਾ।
ਠੀਕ ਹੈ ਵੀਰੇ। ਹੋਰ ਵੀਰੇ? ਅੱਛਾ, ਐਚਡੀ ਬਾਕਸ ਆ ਗਿਆ।
ਹਾਂਜੀ,
ਹੁਣ ਆਪਾਂ ਨੂੰ ਰੀਚਾਰਜ ਕਰਾਉਣ ਦੀ ਲੋੜ ਨਹੀਂ ਬਾਰ-ਬਾਰ।
ਨਹੀਂ ਨਹੀਂ ਲੋੜ ਨਹੀਂ ਜੀ।
ਕਿੰਨੇ ਰੁਪਏ ਦਾ ਬਾਈ ਇਹ?
ਇਹ ਪੰਦਰਾਂ ਸੌ ਰੁਪਏ ਦਾ ਜੀ, ਚਾਰ ਸਾਲ ਫ੍ਰੀ, ਇੱਕ ਰੁਪਿਆ ਵੀ ਨਹੀਂ ਪੈਂਦਾ ਰੋਜ਼ ਦਾ, ਅਠਾਨੀ ਕੁ ਪੈਂਦੀ ਆ ਰੋਜ਼ ਦੇ।
ਆ ਚਾਰ ਸਾਲ ਫਰੀ। ਚੈਨਲ ਸਾਰੇ ਚੱਲਣਗੇ, ਸਾਰੇ ਪੰਜਾਬੀ ਚੈਨਲ ਚੱਲਣਗੇ, ਫਿਲਮਾਂ ਵਾਲੇ, ਹਿੰਦੀ ਸਾਰੇ ਚੱਲਣਗੇ।
ਸਾਰੇ ਪੰਜਾਬੀ ਚੈਨਲ ਸਾਰੇ ਨੇ, ਬਾਕੀ ਫ੍ਰੀ ਵਾਲੇ ਸਾਰੇ ਸਾਰੇ ਚੱਲਣਗੇ।
ਪੰਦਰਾਂ ਸੌ ਰੁਪਏ ਦਾ ਚਾਰ ਸਾਲ ਫਰੀ ਚੱਲੂ।
ਹਾਂਜੀ, ਇੱਕ ਰੂਮ ਹੀਟਰ ਆਉਣਗੇ ਜੀ ਆਪਣੇ ਕੋਲੇ।
ਠੀਕ ਹੈ ਵੀਰੇ। ਠੀਕ ਹੈ, ਰੂਮ ਹੀਟਰ ਆ ਗਏ ਸਰਦੀਆਂ ਦੇ।
ਹਾਂਜੀ, ਇਹ ਪੰਜ ਸੌ ਪੰਜਾਹ ਰੁਪਈਆਂ ਦਾ।
ਠੀਕ ਹੈ, ਕੀ ਰੇਂਜ ਦਾ ਬਈ ਇਹ? ਪੰਜ ਸੌ ਪੰਜਾਹ ਰੁਪਏ ਦਾ ਰੂਮ ਹੀਟਰ ਮਿਲੂ ਤੁਹਾਨੂੰ।
ਇਹ ਦੀਵਾਲੀ ਤੱਕ ਸਕੀਮ ਆ ਜੀ।
ਇਹ ਦੀਵਾਲੀ ਤੱਕ ਬਾਈ ਆਫਰ ਹੈ, ਜਿਹੜੇ ਭਰਾ ਨੇ ਲੈ ਕੇ ਨਾ ਜਲਦੀ ਲੈ ਜਾਓ ਆ ਕੇ।
ਆ ਪ੍ਰੈਸ ਮਿਲ ਜੂ ਜੀ ਛੇ ਸੌ ਰੁਪਏ ਦੀ, ਸਾਲ ਦੀ ਗਾਰੰਟੀ, ਸਾਲ ਦੀ ਗਾਰੰਟੀ।
ਠੀਕ ਹੈ, ਛੇ ਸੌ ਰੁਪਏ ਦੀ, ਰੇਟ ਮੁੱਕਣਾ ਜਾਈ।
ਨਾ ਨਾ ਵੀਰੇ ਮੁੱਕਣ ਨਾਲ।
ਆ ਚੱਕੋ ਤੋਂ ਛੇ ਸੌ ਰੁਪਏ ਦੀ ਪ੍ਰੈਸ, ਸਾਲ ਦੀ ਗਾਰੰਟੀ ਜੇ ਕੁਝ ਵੀ ਹੋਏ।
ਹਾਂਜੀ ਹਾਂਜੀ,
ਠੀਕ ਠੀਕ ਹੈ ਵੀਰੇ। ਹੋਰ ਵੀਰੇ?
ਆ ਮੱਛਰ ਕਿਲਰ ਆਇਆ ਜੀ ਰੀਅਲ ਲਾਈਫ ਦਾ।
ਠੀਕ ਹੈ ਵੀਰੇ, ਆਹ ਦੇਖੋ ਦੋਸਤੋ, ਮੱਛਰ ਕਿਲਰ ਆਏ, ਜਿਹੜੇ ਆਪਣੇ ਮੱਛਰ ਲੜਦੇ ਆ, ਇਹਨੂੰ ਰੂਮ ਦੇ ਵਿੱਚ ਧਰ ਲਓ, ਇਹ ਮੱਛਰ ਆਪੇ ਮਾਰੀ ਜਾਊਗਾ।
ਹਾਂਜੀ।
ਠੀਕ ਹੈ, ਕਿੰਨੇ ਰੁਪਏ ਦਾ ਬਈ ਇਹ?
ਇਹ ਪੰਦਰਾਂ ਸੌ ਰੁਪਏ ਦਾ ਜੀ।
ਸਿਰਫ ਪੰਦਰਾਂ ਸੌ ਰੁਪਏ ਦਾ ਮੱਛਰ ਮਾਰਨ ਵਾਲਾ ਕਿਲਰ ਆ ਗਿਆ। ਠੀਕ ਹੈ ਵੀਰੇ।
ਉਸ ਤੋਂ ਬਾਅਦ ਆ ਬੱਲਬ ਲੈ ਕੇ ਆਇਆ ਜੀ ਨੌ ਵਾਟ ਦੇ।
ਓਕੇ ਓਕੇ ਜੀ, ਕਿੰਨੇ ਵਾਟ ਦੇ ਜੀ ਇਹ?
ਇਹ ਇਹ ਨੌ ਵਾਟ ਦੇ ਚੌਦਾਂ ਮਹੀਨਿਆਂ ਦੀ ਗਾਰੰਟੀ ਹੈ ਜੀ ਬੱਲਬਾਂ ਦੀ।
ਚੌਦਾਂ ਮਹੀਨਿਆਂ ਦੀ ਗਾਰੰਟੀ ਹੈ ਇਹਨਾਂ ਦੀ।
ਪੰਜ ਪੰਜ ਸੌ ਦੇ ਅੱਠ ਪੀਸ।
ਪੰਜ ਸੌ ਰੁਪਏ ਦੇ ਅੱਠ ਪੀਸ।
ਹਾਂਜੀ।
ਆ ਚੱਕੋ ਦੋਸਤੋ, ਪੰਜ ਸੌ ਰੁਪਏ ਦੇ ਅੱਠ ਪੀਸ ਮਿਲਣਗੇ ਤੁਹਾਨੂੰ। ਠੀਕ ਹੈ ਵੀਰੇ, ਹੋਰ ਵੀਰੇ?
ਬਾਕੀ ਪੱਖਿਆਂ ਦਾ ਸਟਾਕ ਹੈਗਾ, ਜੇ ਕਿਸੇ ਨੇ ਲੈਣੇ ਹੋਣ।
ਇੱਕ ਆ ਪੱਖੇ ਵੀ ਪਿਆ ਬਾਈ ਕੋਲੇ।
ਹਜ਼ਾਰ ਰੁਪਏ ਦਾ ਪੱਖਾ, ਸਾਲ ਦੀ ਗਾਰੰਟੀ ਆਨਲਾਈਨ, ਸਾਲ ਦੀ ਗਾਰੰਟੀ।
ਹਜ਼ਾਰ ਰੁਪਏ ਦਾ ਪੱਖਾ, ਸਾਲ ਦੀ ਗਾਰੰਟੀ।
ਹਾਂਜੀ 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 ਹਾਂਜੀ।
ਤਾਂਬੇ ਦਾ, ਤਾਂਬੇ ਦਾ ਬੰਨਿਆ ਹੋਇਆ ਬਈ ਇਹ। ਠੀਕ ਹੈ ਜੀ।
ਇੰਡਕਸ਼ਨ ਆਇਆ ਵੀਰੇ ਦੋ ਦੋ ਹਜ਼ਾਰ ਬਾਹਠ ਦਾ, ਹਜ਼ਾਰ ਰੁਪਏ ਦਾ ਸਿਰਫ।
ਠੀਕ ਹੈ ਵੀਰੇ, ਸਿਰਫ ਹਜ਼ਾਰ ਰੁਪਏ ਦਾ।
ਹਾਂਜੀ,
ਆ ਚੱਕੋ ਦੋਸਤੋ, ਭਗਵੰਤ ਮਾਨ ਨੇ ਛੇ ਸੌ ਯੂਨਿਟਾਂ ਤੁਹਾਨੂੰ ਮਾਫ ਕੀਤਾ ਤੇ ਲਾਹਾ ਲੈ ਲਓ ਜਿੰਨਾ ਲਿਆ ਜਾਂਦਾ। ਕਿੰਨੇ ਰੁਪਏ ਦਾ ਬਈ ਇਹ?
ਹਜ਼ਾਰ ਰੁਪਏ ਦਾ।
ਸਿਰਫ ਹਜ਼ਾਰ ਰੁਪਏ ਦਾ ਇੰਡਕਸ਼ਨ ਕੁੱਕਰ, ਜਿਹੜਾ ਮਰਜ਼ੀ ਕੀ ਨਾਮ ਆ, ਖਾਣਾ ਬਣਾਓ ਇਹਦੇ ਉੱਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਹੈ ਵੀਰੇ,
ਇਹ ਛੇ ਵੋਲਟ ਦੀ ਹੋਮਲੈਟ ਕੰਪਨੀ ਦੀ ਛੇ ਸੌ ਰੁਪਏ ਦੀ।
ਸਿਰਫ ਛੇ ਸੌ ਰੁਪਏ ਦੀ।
ਹਾਂਜੀ,
ਆ ਚੱਕੋ ਦੋਸਤੋ, ਛੇ ਸੌ ਰੁਪਏ ਦੀ ਬੈਟਰੀ ਮਿਲੂ ਤੁਹਾਨੂੰ। ਗਾਰੰਟੀ ਤਾਂ ਨਹੀਂ ਇਹਦੀ ਬਾਈ ਕੋਈ?
ਹੈਗੀ ਆ ਗਾਰੰਟੀ, ਚਾਰ ਮਹੀਨਿਆਂ ਦੀ ਹੈ ਜੀ।
ਕਿੰਨੇ ਚਿਰ ਦੀ? ਚਾਰ ਮਹੀਨਿਆਂ ਦੀ ਗਾਰੰਟੀ ਹੈ, ਤੁਹਾਨੂੰ ਬੈਟਰੀ ਮਿਲੂ ਸਿਰਫ ਛੇ ਸੌ ਰੁਪਏ ਦੀ। ਠੀਕ ਹੈ ਵੀਰੇ। ਬਾਈ ਜੀ, ਸਮਾਨ ਦੇਖਿਆ ਪੂਰਾ ਘੈਂਟ ਤੇ ਰੇਟ ਵੀ ਪੂਰਾ ਘੈਂਟ।
ਹਾਂਜੀ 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 ਹਾਂਜੀ।
ਤੇ ਕਿਹੜੇ ਭਰਾ ਲੈ ਕੇ ਆਣਗੇ, ਉਹਨਾਂ ਦਾ ਐਡਰੈਸ ਦੱਸ ਦੇ ਤੇ ਸ਼ੋਪ ਦਾ ਨਾਮ ਦੱਸ ਦੇ।
ਆਪਣਾ ਐਡਰੈਸ ਹੈਗਾ ਜੀ ਸ਼ਹਿਰ ਬੁਢਲਾਡਾ ਜੀ, ਜ਼ਿਲ੍ਹਾ ਮਾਨਸਾ, ਨੇੜੇ ਪੁਰਾਣੀਆਂ ਕਚਹਿਰੀਆਂ, ਘੁਮਿਆਰਾਂ ਵਾਲੀ ਗਲੀ, ਸਾਹਮਣੇ ਗਿਆਨੀ ਸਾਈਕਲ ਵਾਲਾ ਜੀ।
ਠੀਕ ਹੈ ਜੀ। ਠੀਕ ਹੈ, ਘੁਮਿਆਰਾਂ ਵਾਲੀ ਗਲੀ ਦੇ ਵਿੱਚ ਸਾਹਮਣੇ, ਗਿਆਨੀ ਸਾਈਕਲਾਂ ਦੇ ਬਿਲਕੁਲ ਸਾਹਮਣੇ ਦੁਕਾਨ ਹੈ ਮਾਨ ਇਲੈਕਟ੍ਰੀਸ਼ੀਅਨ ਬੁਢਲਾਡਾ।
ਬਾਕੀ ਤੁਹਾਨੂੰ ਬਾਕੀ ਤੁਹਾਨੂੰ ਨੰਬਰ ਉੱਤੇ ਮੈਂਸ਼ਨ ਕੀਤਾ ਜਾਊਗਾ। ਸਾਨੂੰ ਕਈ ਵਾਰੀ ਕਾਲਾਂ ਨਹੀਂ ਚੱਕੀਆਂ ਜਾਂਦੀਆਂ, ਵੱਧ ਕਾਲਾਂ ਜਾਂਦੀਆਂ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ।
ਠੀਕ ਹੈ ਜੀ। ਬਈ ਕਈ ਵਾਰੀ ਫੋਨ ਨਹੀਂ ਚੱਕਿਆ, ਤੁਸੀਂ WhatsApp ਤੇ ਮੈਸੇਜ ਛੱਡ ਦਿਓ, ਇਹ ਆਪ ਹੀ ਬੈਕ ਮੈਸੇਜ ਬੈਕ ਰਿਪਲਾਈ ਕਰ ਦੇਣਗੇ।
ਹਾਂ, ਰਿਪਲਾਈ ਹੋਊਗਾ ਜੀ, ਪੰਜ ਪੰਜ ਸੱਤ ਮਿੰਟਾਂ ਦੇ ਵਿੱਚ ਵਿੱਚ ਰਿਪਲਾਈ ਕਰਾਂਗੇ।
ਠੀਕ ਠੀਕ ਹੈ, ਓਕੇ ਓਕੇ ਜੀ।